ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਗੱਲ ਕਰਨੀ ਹੈ ਕਣਕ ਦੇ ਝਾੜ ਦੀ, ਵੀ ਕਿਵੇਂ ਕਣਕ ਦਾ ਝਾੜ ਆਪਾਂ ਬਾਹਲਾ ਲੈ ਸਕਦੇ ਹਾਂ। ਇਹਦੇ ਵਿੱਚ ਨਾ ਜਿਹੜੀ ਚੀਜ਼ ਦਾ ਸਾਰਿਆਂ ਨਾਲੋਂ ਵੱਡਾ ਰੋਲ ਹੁੰਦਾ ਕਣਕ ਦੇ ਝਾੜ 'ਚ, ਉਹ ਹੁੰਦੀ ਹੈ ਯੂਰੀਆ। ਅੱਜ ਆਪਾਂ ਯੂਰੀਆ 'ਤੇ ਗੱਲ ਕਰਨੀ ਹੈ ਕਣਕ 'ਚ ਵੀ ਕਿੰਨੇ ਟਾਈਮ 'ਚ ਪੈ ਜੇ, ਅਤੇ ਉਹਦੇ ਆਪਾਂ ਕਰਾਂਗੇ ਗੱਲਬਾਤ। ਅਤੇ ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ video ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਨੀ ਹੈ ਕਣਕ ਦਾ ਝਾੜ ਆਪਾਂ ਜ਼ਿਆਦਾ ਕਿਵੇਂ ਲੈ ਸਕਦੇ ਹਾਂ। ਬਾਈ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਗੱਲ ਹੈਗੀ ਹੈ, ਜਿਵੇਂ ਪਹਿਲਾਂ ਵੀ ਕਹਿੰਦਾ ਹੁੰਦਾ, ਕਣਕ ਦਾ ਝਾੜ ਜਾਂ ਝੋਨੇ ਦਾ ਝਾੜ, ਕਿਸੇ ਵੀ ਫਸਲ ਦਾ ਝਾੜ ਮੌਸਮ 'ਤੇ ਡਿਪੈਂਡ ਹੁੰਦਾ। ਤੁਸੀਂ ਐਤਕੀ ਵੇਖਿਆ ਹੋਊਗਾ ਝੋਨੇ ਦੇ ਝਾੜ 'ਤੇ ਕਿੰਨਾ ਅਸਰ ਪਿਆ ਅਤੇ ਬਾਕੀ ਐਤਕੀ ਜਿਹੜੀਆਂ ਮੱਕੀਆਂ ਬੀਜੀਆਂ ਸੀ ਅਚਾਰ ਵਾਸਤੇ, ਉਹਨਾਂ ਦੇ ਵਿੱਚ ਵੀ ਜਿਹੜੀਆਂ ਛੱਲੀਆਂ ਸੀਗੀਆਂ ਉਹਨਾਂ 'ਚ ਵੀ ਦਾਣੇ ਪੂਰੇ ਬਣੇ ਨਹੀਂ ਸੀ। ਬਹੁਤ ਛੱਲੀਆਂ ਤਾਂ ਅੱਧੇ ਅੱਧੇ ਦਾਣੇ ਸੀ ਅਤੇ ਬਹੁਤ ਛੱਲੀਆਂ ਇਹੋ ਜਿਹੀਆਂ ਸੀ ਜਿਨ੍ਹਾਂ 'ਚ ਦਾਣੇ ਪੂਰੇ ਬਣੇ ਨਹੀਂ ਸੀ। ਅਤੇ ਉਦੋਂ ਪਿਛਲੇ ਸਾਲ ਦੀ ਗੱਲ ਆਪਾਂ ਕਰੀਏ ਤਾਂ ਵੀ ਛੱਲੀਆਂ 'ਚ ਦਾਣੇ ਪੂਰੇ ਸੀਗੇ ਅਤੇ ਪੂਰਾ ਅਨਾਜ ਮਿਲਿਆ ਸੀ ਅਚਾਰ 'ਚ। ਉਹ ਗੱਲ ਹੈ ਝਾੜ ਦੀ, ਕਣਕ ਦੇ ਝਾੜ ਹੈ ਜਾਂ ਝੋਨੇ ਦਾ ਝਾੜ ਆ, ਇਹ ਮੌਸਮ 'ਤੇ ਬਹੁਤ ਡਿਪੈਂਡ ਕਰਦਾ ਹੁੰਦਾ। ਇਕੱਲਾ ਆਪਣੇ ਰੇਹਾਂ ਸਪਰੇਆਂ 'ਤੇ ਜ਼ੋਰ ਲਾਉਣ 'ਤੇ ਨਹੀਂ ਹੁੰਦਾ। ਹਾਂ, ਆਪਣਾ ਫਰਜ਼ ਬਣਦਾ ਹੁੰਦਾ ਜਿਹੜਾ ਕੰਮ ਆਪਾਂ ਕਰ ਸਕਦੇ ਹਾਂ ਉਹ ਕਰੀਏ। ਹੁਣ ਕਣਕ ਦੇ ਆਪਾਂ ਸਪਰੇਆਂ, ਬਹੁਤ ਭਰਾ ਸਪਰੇਆਂ ਵੀ ਕਰੀ ਜਾਂਦੇ ਹੋਣਗੇ ਵੀ ਮੈਗਨੀਜ਼ ਦੀ ਕਰਤੀ ਜਾਂ ਕੋਈ ਹੋਰ ਤੱਤਾਂ ਦੀ ਕਰਤੀ ਅਤੇ ਜਾਂ DAP ਘੋਲ ਕੇ ਉਹਦੀ ਸਪਰੇਅ ਕਰਤੀ, DAP ਘੋਲ ਕੇ ਯੂਰੀਆ ਰਲਾ ਕੇ ਉਹਦੀ ਸਪਰੇਅ ਕਰਤੀ। ਐਂ ਆਪਾਂ ਸਪਰੇਆਂ ਬਹੁਤ ਵੀ ਜ਼ੋਰ ਲਾਉਂਦੇ ਹਾਂ ਆਪਾਂ ਵੀ ਕਣਕ ਦਾ ਝਾੜ ਵੱਧ ਜੇ। ਇੱਕ ਚੀਜ਼ ਹੁੰਦੀ ਹੈ, ਜਦੋਂ ਆਪਾਂ ਇਹੋ ਜਿਹੀਆਂ ਚੀਜ਼ਾਂ ਜ਼ਿਆਦਾ ਵਰਤਦੇ ਹਾਂ ਤਾਂ ਉਹਦੇ ਨਾਲ ਫਸਲ ਭਾਰੀ ਜ਼ਰੂਰ ਹੋ ਜਾਂਦੀ ਆ, ਪਰ ਇਹ ਪੱਕਾ ਨਹੀਂ ਹੁੰਦਾ ਵੀ ਬਾਹਲੀ ਭਾਰੀ ਫਸਲ ਆ ਤਾਂ ਆਪਣੀ ਵੀ ਬਹੁਤ ਨਿਕਲੂਗੀ। ਇਹਦਾ ਇਹ ਹਿਸਾਬ ਨਹੀਂ ਹੁੰਦਾ ਜੇ ਆਪਾਂ ਆਖੀਏ ਵੀ ਆਪਣੀ ਫਸਲ ਇੰਨੀ ਭਾਰੀ ਆ ਵੀ ਆਪਾਂ ਜੇ ਇੱਕ ਚੌਂਟ ਤੋਂ ਖੜ੍ਹ ਕੇ ਫਸਲ ਨੂੰ ਹਿਲਾਈਏ ਤਾਂ ਵੀ ਸਾਰੀ ਹਿੱਲੇ ਅਤੇ ਵੀ ਇਹ ਝਾੜ ਬਹੁਤ ਦੇਊਗੀ। ਇਹ ਆਪਣੇ ਮਨਾਂ ਦਾ ਵਹਿਮ ਹੁੰਦਾ। ਮੇਨ ਗੱਲ ਹੈਗੀ ਹੈ ਰੇਹ 'ਤੇ ਆਉਂਦੀ ਆ। ਜਦੋਂ ਆਪਾਂ ਕਣਕ ਆ ਜਾਂ ਝੋਨਾ ਟਾਈਮ ਸਿਰ ਉਹਦੇ ਵਿੱਚ ਆਪਾਂ ਯੂਰੀਆ ਪੂਰੀ ਨਹੀਂ ਕਰਦੇ, ਫਿਰ ਆਪਾਂ ਲੇਟ ਲੈ ਜਾਂਦੇ ਹਾਂ ਅਤੇ ਉਹਦੇ ਨਾਲ ਜਿਹੜਾ ਹੈਗਾ ਝਾੜ 'ਤੇ ਬਾਈ ਜੀ ਬਹੁਤ ਅਸਰ ਪੈਂਦਾ। ਮੇਨ ਝਾੜ ਆ ਜਿਹੜਾ ਯੂਰੀਆ ਵੀ ਉਹਦੇ 'ਤੇ ਡਿਪੈਂਡ ਹੈ। ਹੁਣ ਤੁਸੀਂ ਜੇ ਯੂਰੀਆ ਮੰਨ ਕੇ ਚੱਲੋ ਕਣਕ ਦੇ ਵਿੱਚ ਆਪਾਂ 70-75 ਦਿਨ ਤੱਕ ਲੈ ਗਏ, ਫਿਰ ਉਹਦਾ ਬਈ ਝਾੜ ਘਟਣ ਵਾਲੇ ਪਾਸੇ ਜਾਊਗਾ। ਉਹਦੇ ਕਾਰਨ ਹੁੰਦੇ ਆ, ਫਸਲ ਬਹੁਤ ਭਾਰੀ ਹੋ ਜਾਊਗੀ। ਜੇ ਆਪਾਂ ਟਾਈਮ ਤੋਂ ਬਾਅਦ ਅੱਧਾ ਪੌਣਾ ਗੱਟਾ ਜਾਂ ਇੱਕ ਗੱਟਾ ਆਪਾਂ ਯੂਰੀਆ ਦਾ ਪਾ ਤਾ ਨਾ, ਫਸਲ ਤਾਂ ਕੇਰਾਂ ਐਂ ਆਖੂਗੀ ਵੀ ਠੀਕ ਹੈ, ਇੰਨੀ ਭਾਰੀ ਹੋ ਜਾਊਗੀ, ਪਰ ਉਹਦਾ ਜਿਹੜਾ ਰਿਜ਼ਲਟ ਹੈ ਉਹ ਆਪਾਂ ਨੂੰ ਝਾੜ 'ਤੇ ਆ ਕੇ ਪਤਾ ਲੱਗੂਗਾ ਵੀ ਕੀ ਰਿਜ਼ਲਟ ਆ ਉਹਦਾ। ਜਿਹੜੀ ਕਣਕ ਦੇ ਵਿੱਚ ਯੂਰੀਆ ਪਾਉਣੀ ਆਪਾਂ, ਉਹ ਵੱਧ ਤੋਂ ਵੱਧ 60 ਦਿਨਾਂ ਦੇ ਵਿੱਚ ਵਿੱਚ, 55-60 ਦਿਨਾਂ ਦੇ ਵਿੱਚ ਆਪਾਂ ਯੂਰੀਆ ਸਾਰੀ ਪੂਰੀ ਕਰ ਦਈਏ, ਜੇ ਆਪਾਂ ਸਹੀ ਝਾੜ ਲੈਣਾ। ਹੁਣ ਤੁਸੀਂ ਆਖੋਗੇ 55-60 ਦਿਨਾਂ 'ਚ ਯੂਰੀਆ ਪਾ ਕੇ ਅਤੇ ਫਿਰ ਕਣਕ ਵੀ ਐਂ ਪੀਲੀ ਪੈ ਜੂ ਜਾਂ ਕੀ ਹੋਊਗਾ? ਬਾਈ ਜੀ, ਕੁਛ ਨਹੀਂ ਹੁੰਦਾ। ਉਦੋਂ ਬਾਅਦ ਮੌਸਮ ਸਹੀ ਹੋ ਜਾਂਦਾ ਹੈ ਅਤੇ ਕਣਕ ਨੂੰ ਸੈੱਟ ਕਰ ਦਿੰਦਾ ਮੌਸਮ। ਕਣਕ ਐਟੋਮੈਟਿਕ ਹੀ ਬਾਈ ਜੀ ਪੂਰੀ ਭਾਰੀ ਹੋ ਜਾਂਦੀ ਆ ਅਤੇ ਜਦੋਂ ਉਹਨੂੰ ਕਣਕ ਨੇ ਨਿਸਰਨਾ ਹੁੰਦਾ, ਉਦੋਂ ਨੂੰ ਥੋੜ੍ਹਾ ਜਿਹਾ ਪੀਲਾਪਣ ਹੁੰਦਾ ਅਤੇ ਕਣਕ ਠੰਡ ਦੇ ਵਿੱਚ ਨਿਸਾਰਾ ਲੈ ਜਾਂਦੀ ਆ ਅਤੇ ਦਾਣੇ ਪ੍ਰੋਪਰ ਬਣਦੇ ਆ ਅਤੇ ਵਧੀਆ ਝਾੜ ਦਿੰਦੀ ਆ। ਨਹੀਂ ਤਾਂ ਕਈ ਵਾਰੀ ਆਪਾਂ ਐਂ ਕਰਦੇ ਹਾਂ, ਲੇਟ ਜਦੋਂ ਆਪਾਂ ਰੇਹ ਲੈ ਜਾਂਦੇ ਹਾਂ ਅਤੇ ਕਣਕ ਜਾ ਕੇ ਬਾਈ ਜੀ ਫਿਰ ਗਰਮੀ 'ਚ ਆ ਕੇ ਨਿਸਰਦੀ ਆ। ਇਹ ਚੀਜ਼ਾਂ ਤੁਸੀਂ ਨੋਟ ਕਰਕੇ ਵੇਖਿਓ। ਕਿਸੇ ਕਣਕ 'ਚ ਤੁਸੀਂ ਲੇਟ ਰੇਹ ਪਾ ਲਿਓ ਜੇ ਕੁਛ, ਅਤੇ ਕੁਛ ਕਣਕ 'ਚ ਤੁਸੀਂ ਪਹਿਲਾਂ ਮੰਨ ਕੇ ਚੱਲੋ ਵੀ 60 ਕੁ ਦਿਨਾਂ ਦੇ ਵਿੱਚ ਵਿੱਚ ਪੂਰੀ ਕਰ ਦਿਓ ਜੇ ਜਿੰਨੇ ਵੀ ਪਾਉਣੀ ਹੈ। ਹੁਣ ਇਹ ਤੁਹਾਡੇ ਡਿਪੈਂਡ ਆ, ਤੁਸੀਂ ਤਿੰਨ ਗੱਟੇ ਪਾਉਣੇ ਆ, ਢਾਈ ਪਾਉਣੇ ਆ, ਚਾਰ ਪਾਉਣੇ ਆ ਅਤੇ ਕਿੰਨੀ ਪਾਉਣੀ ਆ। ਪਰ ਜਿਹੜੀ ਕਣਕ ਦੇ ਵਿੱਚ ਯੂਰੀਆ ਪਾਉਣੀ ਹੈ, ਉਹ ਵੱਧ ਤੋਂ ਵੱਧ 60 ਦਿਨਾਂ ਦੇ ਵਿੱਚ, 55-60 ਦਿਨਾਂ ਦੇ ਵਿੱਚ ਵਿੱਚ ਪੂਰੀ ਹੋ ਜੇ। ਜਿਹੜੀਆਂ ਥੋੜ੍ਹੀ ਵਰਾਇਟੀ ਵਾਲੀਆਂ, ਉਹਨਾਂ 'ਚ ਇੱਦੋਂ ਥੋੜ੍ਹਾ ਪਹਿਲਾਂ ਹੋ ਜੇ, ਕਿਉਂਕਿ ਟਾਈਮ ਉਨਾ ਕੁ ਹੁੰਦਾ ਉਹਨਾਂ ਕੋਲ। ਅਤੇ ਉਹਨਾਂ ਜੇ ਆਪਾਂ ਰੇਹ ਜ਼ਿਆਦਾ ਪਾ ਦਿਆਂਗੇ, ਨਸਾਰਾ ਲੇਟ ਲਿਆ, ਤਾਂ ਫਿਰ ਉਹ ਆ ਕੇ ਗਰਮੀ 'ਚ ਆ ਜਾਂਦਾ ਕੰਮ, ਅਤੇ ਗਰਮੀ 'ਚ ਹੁਣ ਆਪਾਂ ਨੂੰ ਪਤਾ ਹੀ ਹੈ ਫਿਰ ਝਾੜ 'ਤੇ ਅਸਰ ਪੈਂਦਾ। ਅਤੇ ਇਸ ਕਰਕੇ ਜਿਹੜੀ ਯੂਰੀਆ ਕਣਕ ਦੇ ਵਿੱਚ ਪਾਉਣੀ ਆ, ਉਹ ਆਪਾਂ 55-60 ਦਿਨਾਂ ਦੇ ਵਿੱਚ ਵਿੱਚ ਪੂਰੀ ਕਰ ਦਈਏ। ਉਦੋਂ ਬਾਅਦ ਕਣਕ ਆਪਣੇ ਆਪ ਹੀ ਉਦੋਂ ਨੂੰ ਮੌਸਮ ਆ ਜਾਂਦਾ ਉਹਦੇ 'ਤੇ, ਉਹ ਉਹਦੇ ਨਾਲ ਸੈੱਟ ਹੋ ਜਾਂਦੀ ਹੈ ਅਤੇ ਬਹੁਤ ਵਧੀਆ ਬਣਦੀ ਹੈ ਕਣਕ, ਭਾਰੀ ਹੋ ਜਾਂਦੀ ਹੈ। ਅਤੇ ਜਦੋਂ ਆਪਾਂ ਲੇਟ ਲੈ ਜਾਂਦੇ ਹਾਂ, ਫਿਰ ਉਹ ਨੁਕਸਾਨ ਕਰਦੀ ਹੈ। ਲੇਟ ਯੂਰੀਆ ਦਾ ਨੁਕਸਾਨ ਆ, ਟਾਈਮ ਸਿਰ ਪਾ ਦਿਓ, ਫਾਇਦਾ ਹੈ ਅਤੇ ਝਾੜ ਵੀ ਵਧੀਆ ਰਹੂਗਾ ਅਤੇ ਪਕਾ ਵੀ ਵਧੀਆ ਰਹੂਗਾ। ਇੱਕ ਤੁਸੀਂ ਚੀਜ਼ ਨੋਟ ਕਰਿਓ ਜੇ, ਕਣਕ 'ਚ ਜਿਹੜੀ ਦੌਗੀ 'ਤੇ ਰੇਹ ਘੱਟ ਪਈ ਹੋਊਗੀ, ਪੀਲੀ ਜਿਹੀ ਹੋਊਗੀ, ਮੰਨ ਕੇ ਚੱਲੋ ਜਦੋਂ ਪੱਕਣ ਵੇਲੇ, ਜਦੋਂ ਆਪਣੇ ਛਿੱਟੇ ਅੱਧੇ ਪੱਕੇ ਹੁੰਦੇ, ਅੱਧੇ ਕੱਚੇ ਹੁੰਦੇ ਆ, ਤੁਸੀਂ ਉਦੋਂ ਵੇਖਿਓ ਜੇ ਕਿੰਨਾ ਫਰਕ ਹੋਊਗਾ ਉਹ ਥਾਂ ਦਾ ਜਿੱਥੇ ਪੀਲਾਪਣ ਹੋਊਗਾ। ਅਤੇ ਉਦੋਂ ਬਾਅਦ ਜਦੋਂ ਕਣਕ ਪੱਕ ਗਈ, ਉਦੋਂ ਤੁਸੀਂ ਉਸ ਥਾਂ ਤੋਂ ਝਾੜ ਕੇ ਵੇਖਿਓ ਕੋਈ ਛਿੱਟੇ ਤੋੜ ਕੇ ਭੋਰ ਕੇ ਵੇਖਿਓ ਹੱਥ 'ਤੇ ਵੀ ਕਿਹੋ ਜਿਹੇ ਦਾਣੇ ਆ, ਅਤੇ ਜਿੱਥੇ ਬਾਹਲੀ ਭਾਰੀ ਅਤੇ ਬਾਹਲੀ ਕਾਲੀ ਸੀ ਵੀ ਉੱਥੇ ਕਿਹੋ ਜਿਹੇ ਦਾਣੇ ਆ। ਉੱਥੇ ਦਾਣੇ ਜਿੱਥੇ ਯੂਰੀਆ ਟਾਈਮ ਸਿਰ ਪਈ ਆ ਜਾਂ ਪਹਿਲਾਂ ਪਈ ਜਾਂ ਘੱਟ ਪਈ ਆ, ਉੱਥੇ ਜਿਹੜੇ ਦਾਣੇ ਆ ਪੂਰੇ ਨਰੋਏ ਹੋਣਗੇ ਅਤੇ ਭਾਰੀ ਦੋਗੀ 'ਚ ਮਾਰੇ ਜਿਹੜੇ ਦਾਣੇ ਆ ਉਹ ਥੋੜ੍ਹੇ ਜਿਹੇ ਨਰਮ ਹੋਣਗੇ, ਕਮਜ਼ੋਰ ਹੋਣਗੇ। ਇੰਨੇ ਨੇ ਬਈ ਜੇ ਝਾੜ ਦਾ ਫਰਕ ਪੈ ਜਾਂਦਾ। ਅਤੇ ਇਹ ਸੀ ਆਪਣੀ ਅੱਜ ਦੀ video. ਮਿਲਦੇ ਹਾਂ ਆਪਾਂ ਕਿਸੇ ਹੋਰ video ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।